ਮੌਸਮ ਨੇ ਮਚਾਈ ਤਬਾਹੀ। ਇੱਕ ਵਾਰ ਫਿਰ ਫਟਿਆ ਬੱਦਲ। ਆ ਦੇਖੋ ਹੁਣ ਕਿਵੇਂ ਦੇ ਬਣ ਚੁੱਕੇ ਨੇ ਹਾਲਾਤ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Live Punjabi TV ਦੇ ਨਾਲ। ਖਬਰ ਜੋ ਇਸ ਵੇਲੇ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਤਬਾਹੀ ਵਾਲਾ ਮੌਸਮ ਲਗਾਤਾਰ ਵੇਖਣ ਨੂੰ ਮਿਲ ਰਿਹਾ ਹੈ। ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਤੇ ਲੋਕਾਂ ਦੀਆਂ ਪਰੇਸ਼ਾਨੀਆਂ ਦਿਨੋਂ ਦਿਨ ਵੱਧ ਰਹੀਆਂ ਨੇ। ਸਭ ਤੋਂ ਪਹਿਲਾਂ ਜਿੱਥੇ ਗੱਲ ਹਿਮਾਚਲ ਦੀ ਕੀਤੀ ਜਾਵੇ ਤੇ ਹਿਮਾਚਲ ਦੇ ਵਿੱਚ ਭਾਰੀ ਮੀਂਹ ਦੇ ਕਾਰਨ ਜੋ ਹਾਲਾਤ ਬਣੇ ਸੀ, ਉਸ ਦੇ ਨਾਲ ਸਭ ਲੋਕ ਜਾਣੂ ਨੇ। ਰੋਜ਼ਾਨਾ ਹੀ ਸੋਸ਼ਲ ਮੀਡੀਆ ਤੇ ਅਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਜਿਨ੍ਹਾਂ ਨੂੰ ਵੇਖ ਕੇ ਪਤਾ ਲੱਗਦਾ ਹੈ ਕਿ ਕਿਸ ਤਰੀਕੇ ਤਬਾਹੀ ਹਿਮਾਚਲ ਦੇ ਵਿੱਚ ਮਚੀ ਹੋਈ ਹੈ। ਤੇ ਹੁਣ ਇੱਕ ਵਾਰ ਫਿਰ ਤੋਂ ਖਬਰ ਹਿਮਾਚਲ ਤੋਂ ਹੀ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਕੁੱਲੂ ਦੇ ਵਿੱਚ ਬੱਦਲ ਫਟਿਆ। ਲਗਾਤਾਰ ਕਈ ਦਿਨਾਂ ਤੋਂ ਅਜਿਹੀਆਂ ਖਬਰਾਂ ਸਾਹਮਣੇ ਜ਼ਰੂਰ ਆ ਰਹੀਆਂ ਨੇ ਕਿ ਹਿਮਾਚਲ ਦੇ ਵਿੱਚ ਬੱਦਲ ਫਟ ਰਿਹਾ ਹੈ, ਜਿਸ ਕਾਰਨ ਬਹੁਤ ਜ਼ਿਆਦਾ ਨੁਕਸਾਨ ਤੇ ਤਬਾਹੀ ਵੇਖਣ ਨੂੰ ਮਿਲ ਰਹੀ ਹੈ। ਹੁਣ ਇਹ ਜਦ ਖਬਰ ਕੁੱਲੂ ਤੋਂ ਸਾਹਮਣੇ ਆਈ ਕਿ ਸਵੇਰ 3:30 ਵਜੇ ਦੇ ਕਰੀਬ ਬੱਦਲ ਫਟਿਆ, ਜਿਸ ਤੋਂ ਬਾਅਦ ਜੋ ਉੱਥੇ ਇਲਾਕੇ ਦੇ ਵਿੱਚ ਨਾਲਾ ਸੀ, ਉਸ ਨਾਲੇ ਦੇ ਵਿੱਚ ਹੜ੍ਹ ਆ ਗਿਆ ਤੇ ਨਾਲੇ ਦਾ ਜੋ ਸਾਰਾ ਪਾਣੀ ਹੈ ਉਹ ਲੋਕਾਂ ਦੇ ਘਰਾਂ ਤੱਕ ਪਹੁੰਚ ਗਿਆ। ਜੋ ਨਾਲੇ ਦੇ ਆਸ-ਪਾਸ ਘਰ ਬਣੇ ਹੋਏ ਸੀ, ਉਹਨਾਂ ਘਰਾਂ ਤੱਕ ਪਾਣੀ ਦੀ ਪਹੁੰਚ ਹੋਈ ਹੈ ਤੇ ਕਾਫੀ ਨੁਕਸਾਨ ਉਹਨਾਂ ਲੋਕਾਂ ਦਾ ਜ਼ਰੂਰ ਹੋਇਆ ਹੈ ਜਿਨ੍ਹਾਂ ਦੇ ਘਰਾਂ ਦੇ ਵਿੱਚ ਇਹ ਪਾਣੀ ਦਾਖਲ ਹੋਇਆ। ਤੇ ਨਾਲ ਹੀ ਇਹ ਭਿਆਨਕ ਤਸਵੀਰਾਂ ਵੀ ਤੁਹਾਨੂੰ ਸਕਰੀਨ ਤੇ ਦਿਖਾਈਆਂ ਜਾ ਰਹੀਆਂ ਨੇ ਕਿ ਕਿਸ ਤਰ੍ਹਾਂ ਪਾਣੀ ਦਾ ਤੇਜ਼ ਬਹਾਵ ਵੇਖਣ ਨੂੰ ਮਿਲ ਰਿਹਾ ਹੈ, ਕਿੰਨੀ ਤੇਜ਼ੀ ਦੇ ਨਾਲ ਪਾਣੀ ਅੱਗੇ ਵਧ ਰਿਹਾ ਹੈ, ਲੋਕਾਂ ਦੇ ਘਰਾਂ ਤੱਕ ਇਹ ਪਾਣੀ ਪਹੁੰਚਿਆ ਹੈ ਤੇ ਪਾਣੀ ਦੇ ਵਿੱਚ ਇਸ ਵੇਲੇ ਦਰਖਤ ਜਿਹੜੇ ਨੇ ਉਹ ਰੁੜ ਕੇ ਆ ਰਹੇ ਨੇ। ਜੜੋਂ ਇਹ ਦਰਖਤ ਨਿਕਲ ਚੁੱਕੇ ਨੇ ਪਾਣੀ ਦੇ ਤੇਜ਼ ਬਹਾਵ ਦੇ ਕਾਰਨ ਤੇ ਹੁਣ ਪਾਣੀ ਦੇ ਵਿੱਚ ਹੀ ਰੁੜ ਕੇ ਆ ਰਹੇ ਨੇ ਤੇ ਕਾਫੀ ਨੁਕਸਾਨ ਆਸ-ਪਾਸ ਦੇ ਇਲਾਕੇ ਦੇ ਵਿੱਚ ਵੇਖਣ ਨੂੰ ਮਿਲਿਆ। ਇਹ ਖਬਰ ਸਵੇਰ 3:30 ਵਜੇ ਦੀ ਹੈ ਜਦੋਂ ਕਿ ਬੱਦਲ ਫਟਿਆ, ਉਸ ਤੋਂ ਬਾਅਦ ਨਾਲੇ ਦੇ ਵਿੱਚ ਹੜ੍ਹ ਆ ਗਿਆ ਤੇ ਇਸ ਹੜ੍ਹ ਦੇ ਕਾਰਨ ਜੋ ਨਾਲੇ ਦੇ ਆਸ-ਪਾਸ ਦੇ ਘਰ ਸੀ ਉੱਥੇ ਤੱਕ ਪਾਣੀ ਦੀ ਪਹੁੰਚ ਹੋਈ ਹੈ। ਘਰਾਂ ਦੇ ਵਿੱਚ ਜਦ ਪਾਣੀ ਦਾਖਲ ਹੋਇਆ ਤੇ ਲੋਕਾਂ ਦਾ ਬਹੁਤ ਸਾਰਾ ਨੁਕਸਾਨ ਵੇਖਣ ਨੂੰ ਮਿਲਿਆ। ਲੋਕ ਕਹਿ ਰਹੇ ਨੇ ਕਿ ਉਹਨਾਂ ਦੀਆਂ ਪਰੇਸ਼ਾਨੀਆਂ ਦਿਨੋਂ ਦਿਨ ਇੱਥੇ ਵੱਧ ਹੀ ਰਹੀਆਂ ਨੇ। ਕੁੱਲੂ ਦੇ ਵਿੱਚ ਇਹ ਬੱਦਲ ਫਟਿਆ ਤੇ ਹਿਮਾਚਲ ਤੋਂ ਲਗਾਤਾਰ ਅਜਿਹੀਆਂ ਖਬਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ ਤੇ ਤਬਾਹੀ ਦਾ ਮੰਜ਼ਰ ਕਈ ਦਿਨਾਂ ਤੋਂ ਜਿਹੜਾ ਹਿਮਾਚਲ ਦੇ ਵਿੱਚ ਵੇਖਣ ਨੂੰ ਜ਼ਰੂਰ ਮਿਲ ਰਿਹਾ ਹੈ। ਹੜ੍ਹ ਆਏ ਹੋਏ ਨੇ, ਭਾਰੀ ਮੀਂਹ ਦੇ ਕਾਰਨ ਲੋਕਾਂ ਦੀਆਂ ਪਰੇਸ਼ਾਨੀਆਂ ਪਹਿਲਾਂ ਹੀ ਬਹੁਤ ਜ਼ਿਆਦਾ ਨੇ ਕਿਉਂਕਿ ਕਈ ਘਰ ਵੀ ਰੁੜ ਚੁੱਕੇ ਨੇ, ਲੋਕ ਕਈ ਬੇਘਰ ਵੀ ਜ਼ਰੂਰ ਹੋਏ ਨੇ। ਸੁਰੱਖਿਅਤ ਥਾਵਾਂ ਤੇ ਲੋਕਾਂ ਨੂੰ ਜ਼ਰੂਰ ਉੱਥੇ ਪਹੁੰਚਾਇਆ ਗਿਆ ਤੇ ਉਸੇ ਦੇ ਵਿਚਕਾਰ ਜਦ ਰੋਜ਼ਾਨਾ ਇਹ ਬੱਦਲ ਫਟਣ ਦੀਆਂ ਖਬਰਾਂ ਸਾਹਮਣੇ ਆ ਜਾਂਦੀਆਂ, ਜਿਸ ਦੇ ਕਾਰਨ ਪਰੇਸ਼ਾਨੀਆਂ ਘਟਣ ਦੀ ਬਜਾਏ ਹੋਰ ਜ਼ਿਆਦਾ ਵੱਧ ਰਹੀਆਂ ਨੇ। ਤੇ ਸਕਰੀਨ ਤੇ ਵੀ ਤੁਹਾਨੂੰ ਤਸਵੀਰਾਂ ਦਿਖਾਈਆਂ ਜਾ ਰਹੀਆਂ ਹੈ ਕਿ ਇਸ ਹੜ੍ਹ ਦੇ ਕਾਰਨ ਕਿਵੇਂ ਲੋਕ ਪਰੇਸ਼ਾਨ ਨੇ ਤੇ ਤਬਾਹੀ ਦਾ ਮੰਜ਼ਰ ਕਾਫੀ ਜ਼ਿਆਦਾ ਇਸ ਵੇਲੇ ਹਿਮਾਚਲ ਦੇ ਵਿੱਚ ਵੱਧ ਰਿਹਾ ਹੈ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ।
ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.